ਅਜੀਬ ਜੀ ਅੱਜ ਵਾਤਾਵਰਨ ਨੂੰ ਲੈ ਕੇ ਕੀ ਕਿੰਨੇ ਕੇ ਚਿੰਤਤ ਹੋ ਤੇ ਕੀ ਕਹਿਣਾ ਚਾਹੁੰਦੇ ਐ ਲੇਕੋ ਪਗਰੰਤਾ ਬਾਸਾ ਵਾਪਨ ਦੀ ਪੋਤਰਤਰੇ ਸਾਲ ਨੂੰ ਬਹੁਤ ਜੜੀਆਂ ਬੂਟੀਆਂ ਵੀ ਖੁੱਟੀਆਂ ਐ ਭਾਰਤ ਦਾ ਪਵਣ ਗੁਰੂ ਪਾਣੀ ਦਾ ਪਾਣੀ ਇਹਦਾ ਸਭ ਤੋਂ ਦਿੱਤਾ ਸਾਫਾ ਪਾਉਣ ਪਾਣੀ ਦੀ ਸੱਚਾਈ ਅਨ ਵੀ ਦਿੱਤਾ ਸਾਫ ਤੋਂ ਦਿੱਤਾ ਪਰ ਇਹ ਇਹਨੂੰ ਇਹਨੂੰ ਕੋਲੋਟਡ ਕਰਕੇ ਕੋਲ ਕਸਾ ਨਹੀਂ ਇਸ ਸੰਸਾਰ ਇਹ ਅਸੀਂ ਲੋਕ ਐ ਜਿਨ੍ਹਾਂ ਨੇ ਵਾਤਾਵਰਨ ਦੀ ਖਰਾਬ ਕਰਤਾ ਉਦਰਤਾ ਦਿੱਤਾ ਹੋਇਆ ਔਰ ਵਾਤਾਵਰਨ ਪੋਲੀਟੀਕਲ ਵੀ ਖਤਮ ਹੋ ਗਿਆ ਜਾਨੀ ਜੇ ਤੁਸੀਂ ਕੋ ਧਰਮ ਦਾ ਵਾਤਾਵਰਨ ਸਮਾਜਿਕ ਤੌਰ ਤੇ ਜਿਹੜੀ ਜਿਹੜੀ ਗੱਲ ਕਰਾਂ ਮੈਂ ਰੱਬੇ ਰੱਖਾ ਹੋਣਾ ਜੇ ਮੈਂ ਇਹ ਕਹਾਂ ਇਹ ਸਰੀਰ ਸਮਾਜਿਕ ਸੰਸਥਾਵਾਂ ਜਿਹੜੀਆਂ ਨੇ ਮੈਚ ਪਰਿਸ਼ੋਕ ਕਾਮਨਾਵਾਂ ਨੂੰ ਚਿੰਨ ਹੈ ਹੌਲਾ ਆਜਿਤਾ ਦੇਣਾ ਜਿਹੜਾ ਤੁਸੀਂ ਕੋਡਰ ਨਾਲ ਹਲ ਮੈਦਾਨ ਪਾ ਸ਼ੇਵਾ ਦਾ ਮੈਂ ਤੁਸੀ ਬਧਾਈ ਹੁਈ ਹੈ ਅੱਜ ਦਾ ਸ਼ੁਭ ਦਿਨ ਵੀ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦੇ ਦਿਨ ਪ੍ਰਕਾਸ਼ ਹੋਇਆ ਉਹਦੀ ਤੁਹਾਨੂੰ ਮੈਂ ਬਧਾਈ ਦਿਨਾਂ ਦੇ ਸੌਣ ਵਾਲਿਆਂ ਨੂੰ ਕੀ ਦਿੰਦਾ ਹੈ ਤੇ ਲੋਕਾਂ ਨੂੰ ਪਬਲਿਕ ਨੂੰ ਆਮ ਕਰਦਾ ਹੈ ਚਾਲੂ ਕੋਰਾਨ ਸ਼ਰੀਫ ਹੈ ਭਗਵਤ ਗੀਤਾ ਹੈ ਕੁਰਾਨ ਹੈ ਇਹ ਜਿਹੜੀ ਸਾਡੇ ਇਕਰਮ ਨਹੀਂ ਹੈ ਕੁਰਬਾਨੀ ਹੈ ਗੁਰੂ ਗ੍ਰੰਥ ਸਾਹਿਬ ਹੈ ਬਾਰਮਿਕ ਸਵਾਮੀ ਦੀ ਬਾਰ-ਬਾਰੀ ਹੈ ਤੇ ਰਵਰਾਸ ਮਹਾਰਾਜੀ ਬਾਣੀ ਸਾਹਿਬ ਸਾਰੇ ਭਗਤਾਂ ਉਹਦੇ ਗੁਰੂ ਗ੍ਰੰਥ ਸਾਹਿਬ ਦੇ ਲੱਗੇ ਭੱਗ ਹੀ ਲੱਗੇ ਇਸੇ ਨੂੰ ਕੋਈ ਵਾਤਾਵਰਣ ਜਿਹੜਾ ਹੈ ਉਹਦੇ ਨਾਲ ਬਿਮਾਰੀਆਂ ਵੀ ਹੁੰਦੀਆਂ ਵਾਤਾਵਰਣ ਨੂੰ ਖਰਾਬ ਕਰਨ ਤੇ ਅਸੀਂ ਕੋਈ ਅੱਜ ਕੱਲ ਕੋਈ ਚੀਜ਼ ਬਿਲਾ ਕੇ ਗੁਲਾਬ ਰੋ ਤੋਂ ਬਿਨਾ ਨਹੀਂ ਮਿਲਦੀ ਆਪਾਂ ਕਰਨੇ ਤੇ ਦੇਖਦੇ ਆਂ ਕਿ ਦੁੱਧ ਪੀਂਦੇ ਆਂ ਅਸੀਂ ਦੁੱਧ ਦੀ ਬਿਲਾਵਰ ਨਾਲ डर नहीं है जिन्ना दुद्ध कंज्यूम होता है यह सारा फिर नकल चो वर के आज आटे चीजें भी चौल पा दें और मसाले भी पादन तो देड़ी -देड़ी देड़ी ले सारे इस तरह के आने इस करके रबे रख है जमीन मर चुकी है आम तौर पर सरकार की भी सरकार का जिम्मेवार हैगी है समाज भी जिम्मेवार इसलिए लोग समाज सेवा करते हो ਔਰ ਠੀਕਾ ਦਰਖਤ ਲੱਗਦੇ ਹੀ ਯਾਦ ਆ ਰਹੇ ਹਾਂ ਮੈਂ ਦੇਖਿਆ ਪਿਛਲੇ ਸਾਲ ਦਾ ਦਰਖਤ ਸਰਕਾਰਾਂ ਵੀ ਜੋ ਹੋਤੀਆਂ 1087ਾਂ ਵੀ ਹੋਉਂਦੀਆਂ ਪਰ ਉਹਨਾਂ ਦੀ ਸਭਾਲ ਨਹੀਂ ਹੈ ਅਸੀਂ ਦੇਖਦੇ ਹਾਂ ਸਾਲ-ਸਾਲ ਤੇ ਸਿਆਸੀ ਲੋਕ ਅਫਸਰ ਲੋਕ ਕੋਕਾ ਬੋਰਡ ਉੱਪਰ ਲੋ ਆਉਂਦਾ ਹੈ ਕਿ ਭਾਈ ਦਰਖਤ ਲਾਉਣੇ ਆ ਉਹ ਆਪਣਾ ਟੀਵੀ ਤੇ ਫੋਟੋ ਵਾਂਗ ਚਾਹੀਆਂ ਜਿਵੇਂ ਨਕਾਤਾ ਪਾਣੀ ਪਾਉਂਦੇ ਨੇ ਮੁੜ ਕੇ ਕੋਈ ਇਨਸਾਫ ਨਹੀਂ दरख्त लगते बहुत है बड़े लगते हैं सरकारी नहीं है फते तो तो तुम बी आप दस छोटे जे पौधे तो हम दरख्त बन चुके हैं भाई इस दरखत ने शाम भी दे तो ही देनी है यह दरख्त सुख न जा मैं यही अपील करूंगा तो यह वाता पुखता रहे ਅ ਜਿਹਦੇ ਦਿੰਦੇ ਸ਼ੂਕ ਦੇ ਦਿੰਦੇ ਗੁਰੂ ਰਾਮ ਸਾਹਿਬ ਜੀ ਦੇ ਪ੍ਰਵਾਹ ਉੱਤੇ ਤੁਹਾਨੂੰ ਬਾਰਕਵਾਸ ਗੁਰੂ ਵਾਰਾ ਚੋਂ ਸਾਥਤ ਬਖਸ਼ੀ ਔਰ ਕੌਲਟੀ ਸੰਸਤਾ ਬੱਤੀ ਕੋ ਔਰ ਜਿੱਥੇ ਸਾਡੇ ਸਹਿਯੋਗ ਦੀ ਲੋੜ ਪੈ ਜਦੋਂ ਯਾਦ ਕਰਾਂ ਉਹ ਕਿ ਹਾਜ਼ਰੋਂ ਪਾ ਇੱਕ ਜਿੰਨਾ ਤੁਸੀਂ ਵੀ ਕਿਹਾ ਸਾਨੂੰ ਕਿ ਅਸੀਂ ਤੁਹਾਨੂੰ ਗਲਾਮਾਂਗੇ ਕੁੱਤੇ ਲਵਾਉਣਗੇ ਕਿ ਸਾਡਾ ਜੀ ਇਹ ਹਮੇਸ਼ਾ ਹੈ ਕਿ ਸਾਨੂੰ ਸਿਰਫ ਜਗਾ ਚਾਹੀਦੀ ਹੈ ਲੈ ਕੇ ਆ। ਜਿਹੜਾ ਮੈਂ ਜਿਹਨੂੰ ਆਪ ਲਾਉਂਦਾ ਆਪਾਂ ਦਾ ਪਿਛਾ ਪਾਣੀ ਵੀ ਮੰਗਦੇ ਵੀ ਕਰਾਂਗੇ ਬਾਗੀ ਸੇਵਾ ਵੀ ਕਰਾਂਗੇ ਬਾੜੇ ਦਾ ਸਹਿਯੋਗ ਵੀ ਕਰੂਗਾ। ਇਹ ਸ੍ਰੀ ਤਾਂ ਬਹੁਤ ਸ਼ੋਭਾ ਆਪਣਾ ਆਇਆ ਕਿ ਉਹ ਬਾੜਾ ਛੱਡੇ ਤੇ ਕੋਹਾ ਰੱਖੇ ਤੰਦਰੁਸਤ ਰੱਖੇ ਲਗਾ। ਕਿ ਕਿ ਵਾਤਾਵਰਣ ਦਾ ਬਸਤ ਕਰਨ ਨਾਲ ਪੈਦਾ ਹੁੰਦੀ ਹੈ। ਇਹਦਾ ਤਾਂ ਸਾਰੇ ਸੰਸਥਾਵਾਂ ਬਸ ਵਾਤਾਵਰਣ ਖਰਾਬ ਹੋ ਜੇ ਤਾਂ ਸਭ ਠੋਖਰਾਬ ਹੈ। ਇਸ ਲਈ ਤਾਂ ਹੁਣ ਵਾਤਾਵਰਣ ਪ੍ਰਵਾਸਮਾਨ ਤੇ ਸਾਨੂੰ ਆਹ ਹੋਵਾ ਬਦਲਿਆ ਦਿੱਤਾ। सिस्टम पर असीं वगारे समाप्त करते सभु चाहे उहो सियासी चाहे गैर साफ़